ਦੋਸਤੋ, ਇਸ ਦੁਨੀਆ ਵਿੱਚ ਹਰ ਕੋਈ ਆਪਣੇ ਜੀਵਨ ਵਿੱਚ ਕੁਝ ਵੱਡਾ ਹਾਸਲ ਕਰਨਾ ਚਾਹੁੰਦਾ ਹੈ, ਸਫਲਤਾ, ਸਨਮਾਨ ਤੇ ਹੋਰਾਂ ਦੇ ਦਿਲਾਂ ਵਿੱਚ ਥਾਂ ਬਣਾਉਣਾ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਉਹ ਕਿਹੜਾ ਸਾਧਨ ਹੈ ਜੋ ਸਾਨੂੰ ਇਸ ਮਕਾਮ ਤੱਕ ਪਹੁੰਚਾ ਸਕਦਾ ਹੈ? ਤਾਂ ਮੈਂ ਦੱਸ ਦੇਵਾਂ ਕਿ ਉਹ ਕੁਝ ਹੋਰ ਨਹੀਂ, ਸਗੋਂ ਸਾਡੇ ਸ਼ਬਦ ਨੇ। ਸਾਡੇ ਸ਼ਬਦਾਂ ਵਿੱਚ ਇੰਨੀ ਤਾਕਤ ਹੁੰਦੀ ਹੈ ਕਿ ਉਹ ਕਿਸੇ ਦੀ ਵੀ ਦੁਨੀਆ ਬਦਲ ਸਕਦੇ ਨੇ। ਸਾਡੇ ਸ਼ਬਦ ਤੀਰ ਵਾਂਗ ਹੁੰਦੇ ਨੇ, ਇੱਕ ਵਾਰੀ ਜ਼ਬਾਨੋਂ ਛੱਡੇ ਜਾਣ ਤਾਂ ਉਹ ਗਹਿਰੀ ਛਾਪ ਛੱਡਦੇ ਨੇ। ਸ਼ਬਦਾਂ ਨਾਲ ਅਸੀਂ ਕਿਸੇ ਨੂੰ ਵੀ ਖੁਸ਼ ਕਰ ਸਕਦੇ ਹਾਂ, ਕਿਸੇ ਦਾ ਵੀ ਮਨ ਬਦਲ ਸਕਦੇ ਹਾਂ ਜਾਂ ਫਿਰ ਕਿਸੇ ਨੂੰ ਨਿਰਾਸ਼ ਵੀ ਕਰ ਸਕਦੇ ਹਾਂ। ਇਸ ਲਈ ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਪਵੇਗਾ ਕਿ ਸ਼ਬਦ ਕੇਵਲ ਸੰਵਾਦ ਦਾ ਸਾਧਨ ਨਹੀਂ, ਸਗੋਂ ਉਹ ਇੱਕ ਐਸਾ ਅਸਤਰ ਨੇ ਜੋ ਠੀਕ ਤਰੀਕੇ ਨਾਲ ਵਰਤਿਆ ਜਾਵੇ ਤਾਂ ਸਾਨੂੰ ਕਾਮਯਾਬੀ ਦੀਆਂ ਉਚਾਈਆਂ ਤੱਕ ਪਹੁੰਚਾ ਸਕਦਾ ਹੈ। ਦੋਸਤੋ, ਇਸ ਦੁਨੀਆ ਵਿੱਚ ਸਭ ਤੋਂ ਤਾਕਤਵਰ ਹਥਿਆਰ ਕੋਈ ਤਲਵਾਰ ਜਾਂ ਬੰਦੂਕ ਨਹੀਂ ਹੈ, ਸਗੋਂ ਸਾਡੇ ਆਪਣੇ ਸ਼ਬਦ ਨੇ। ਸ਼ਬਦਾਂ ਵਿੱਚ ਉਹ ਸ਼ਕਤੀ ਹੈ ਜੋ ਇਸ ਦੁਨੀਆ ਨੂੰ ਹਿਲਾ ਸਕਦੀ ਹੈ, ਲੋਕਾਂ ਦੇ ਦਿਲ ਜਿੱਤ ਸਕਦੀ ਹੈ ਤੇ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਸਕਦੀ ਹੈ। ਤੁਸੀਂ ਵੇਖਿਆ ਹੋਵੇਗਾ ਕਿ ਕਈ ਵਾਰ ਇੱਕ ਇਨਸਾਨ ਜਿਹਦੀ ਸ਼ਕਲ ਸੂਰਤ ਉਨੀ ਆਕਰਸ਼ਕ ਨਹੀਂ ਹੁੰਦੀ, ਫਿਰ ਵੀ ਉਹ ਲੋਕਾਂ ਦਾ ਦਿਲ ਜਿੱਤ ਲੈਂਦਾ ਹੈ। ਉਹ ਇੱਜ਼ਤ, ਸ਼ੋਹਰਤ ਤੇ ਦੌਲਤ ਹਾਸਲ ਕਰਦਾ ਹੈ। ਕਿਉਂ? ਕਿਉਂਕਿ ਉਹ ਜਾਣਦਾ ਹੈ ਕਿ ਕਿਵੇਂ ਠੀਕ ਤਰੀਕੇ ਨਾਲ ਸ਼ਬਦਾਂ ਦੀ ਵਰਤੋਂ ਕਰਨੀ ਹੈ। ਕਈ ਲੋਕ ਪੜ੍ਹਾਈ ਲਿਖਾਈ ਵਿੱਚ ਤਾਂ ਕਮਜ਼ੋਰ ਹੁੰਦੇ ਨੇ, ਪਰ ਆਪਣੀਆਂ ਗੱਲਾਂ ਨਾਲ ਹੀ ਕਾਮਯਾਬੀ ਦੀਆਂ ਪੌੜੀਆਂ ਚੜ੍ਹਦੇ ਜਾਂਦੇ ਨੇ। ਅਜਿਹਾ ਇਸ ਲਈ ਹੈ ਕਿਉਂਕਿ ਉਹ ਜਾਣਦੇ ਨੇ ਕਿ ਠੀਕ ਵੇਲੇ ਤੇ ਠੀਕ ਤਰੀਕੇ ਨਾਲ ਠੀਕ ਸ਼ਬਦਾਂ ਦੀ ਵਰਤੋਂ ਕਿਵੇਂ ਕਰਨੀ ਹੈ। ਹਮੇਸ਼ਾ ਯਾਦ ਰੱਖੋ ਕਿ ਬੋਲਣ ਦੀ ਕਲਾ ਸਿੱਖਣ ਲਈ ਤੁਹਾਨੂੰ ਕਿਸੇ ਖਾਸ ਸਿੱਖਿਆ ਦੀ ਲੋੜ ਨਹੀਂ ਹੈ। ਸਿਰਫ ਤੁਹਾਨੂੰ ਆਪਣੇ ਅੰਦਰਲੇ ਆਤਮ ਵਿਸ਼ਵਾਸ ਨੂੰ ਜਗਾਉਣਾ ਹੈ, ਆਪਣੀਆਂ ਭਾਵਨਾਵਾਂ ਨੂੰ ਸ਼ਬਦਾਂ ਦੇ ਮਾਧਿਅਮ ਨਾਲ ਠੀਕ ਤਰੀਕੇ ਨਾਲ ਪ੍ਰਗਟ ਕਰਨਾ ਹੈ। ਜਦੋਂ ਤੁਸੀਂ ਇਸ ਕਲਾ ਵਿੱਚ ਮਾਹਰ ਹੋ ਜਾਂਦੇ ਹੋ ਤਾਂ ਫਿਰ ਕੋਈ ਵੀ ਮੰਜ਼ਿਲ ਤੁਹਾਡੇ ਲਈ ਦੂਰ ਨਹੀਂ ਰਹਿ ਜਾਂਦੀ। ਸ਼ਬਦਾਂ ਦਾ ਜਾਦੂ ਇੰਨਾ ਸ਼ਕਤੀਸ਼ਾਲੀ ਹੁੰਦਾ ਹੈ ਕਿ ਉਹ ਰੋ ਰਹੇ ਨੂੰ ਹਸਾ ਸਕਦਾ ਹੈ ਤੇ ਹੱਸਦੇ ਨੂੰ ਰਵਾ ਵੀ ਸਕਦਾ ਹੈ। ਇਹ ਉਹੀ ਜਾਦੂ ਹੈ ਜਿਹਦੇ ਨਾਲ ਵੱਡੇ ਵੱਡੇ ਨੇਤਾ ਪੂਰੇ ਦੇਸ਼ ਤੇ ਰਾਜ ਕਰਦੇ ਨੇ, ਕਲਾਕਾਰ ਪੂਰੀ ਦੁਨੀਆ ਦਾ ਦਿਲ ਜਿੱਤਦੇ ਨੇ ਤੇ ਵਪਾਰੀ ਆਪਣੇ ਵਪਾਰ ਨੂੰ ਚੋਟੀ ਤੇ ਲੈ ਜਾਂਦੇ ਨੇ। ਇਹ ਉਹੀ ਜਾਦੂ ਹੈ ਜੋ ਸਾਨੂੰ ਸਾਡੇ ਜੀਵਨ ਦੇ ਹਰ ਖੇਤਰ ਵਿੱਚ ਕਾਮਯਾਬ ਬਣਾ ਸਕਦਾ ਹੈ। ਤਾਂ ਚਲੋ ਇਸ ਕਹਾਣੀ ਦੇ ਰਾਹੀਂ ਜਾਣਦੇ ਹਾਂ ਕਿ ਅਸੀਂ ਆਪਣੇ ਸ਼ਬਦਾਂ ਨਾਲ ਦੁਨੀਆ ਕਿਵੇਂ ਜਿੱਤ ਸਕਦੇ ਹਾਂ, ਕਿਵੇਂ ਅਸੀਂ ਕਿਸੇ ਤੋਂ ਆਪਣਾ ਕੰਮ ਕਰਵਾ ਸਕਦੇ ਹਾਂ, ਕਿਵੇਂ ਅਸੀਂ ਕਿਸੇ ਨੂੰ ਆਪਣਾ ਦੀਵਾਨਾ ਬਣਾ ਸਕਦੇ ਹਾਂ। ਪਰ ਇਸ ਤੋਂ ਪਹਿਲਾਂ ਕਿ ਤੁਸੀਂ ਕਹਾਣੀ ਵਿੱਚ ਗੁਆਚ ਜਾਵੋ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਇੱਕ ਸਮੇਂ ਦੀ ਗੱਲ ਹੈ ਕਿ ਹਿਮਾਲਿਆ ਦੀ ਘਾਟੀ ਵਿੱਚ ਇੱਕ ਬਹੁਤ ਹੀ ਮਹਾਨ ਮਹਾਤਮਾ ਰਹਿੰਦੇ ਸੀ। ਉਹਨਾਂ ਦੀ ਖਿਆਤੀ ਦੂਰ-ਦੂਰ ਤੱਕ ਫੈਲੀ ਹੋਈ ਸੀ।
ਇੱਕ ਦਿਨ ਇੱਕ ਵਿਅਕਤੀ ਉਹਨਾਂ ਦੇ ਕੋਲ ਆਇਆ ਤੇ ਕਹਿਣ ਲੱਗਿਆ ਕਿ ਹੇ ਮਹਾਤਮਾ, ਸਾਰੇ ਲੋਕ ਇਹੀ ਕਹਿੰਦੇ ਨੇ ਕਿ ਚਲਾਕੀ ਨਾਲ ਗੱਲ ਕਰੋ, ਚਲਾਕ ਬਣੋ, ਨਹੀਂ ਤਾਂ ਤੁਸੀਂ ਹਮੇਸ਼ਾ ਪਿੱਛੇ ਰਹਿ ਜਾਓਗੇ। ਹੁਣ ਤੁਸੀਂ ਹੀ ਦੱਸੋ ਕਿ ਚਲਾਕ ਕਿਵੇਂ ਬਣਿਆ ਜਾਂਦਾ ਹੈ? ਕੀ ਤੁਸੀਂ ਚਲਾਕ ਬਣਨ ਦੇ ਬਾਰੇ ਕੁਝ ਦੱਸ ਸਕਦੇ ਹੋ? ਮਹਾਤਮਾ ਨੇ ਉਸ ਵਿਅਕਤੀ ਦੀ ਗੱਲ ਬੜੀ ਹੀ ਧਿਆਨ ਨਾਲ ਸੁਣੀ ਤੇ ਉਸ ਤੋਂ ਬਾਅਦ ਹੱਸਦੇ ਹੋਏ ਉਸ ਵਿਅਕਤੀ ਨੂੰ ਬੋਲੇ ਕਿ ਮੇਰੀ ਗੱਲ ਨੂੰ ਧਿਆਨ ਨਾਲ ਸੁਣੋ, ਜੋ ਮੈਂ ਤੁਹਾਨੂੰ ਦੱਸਣ ਵਾਲਾ ਉਹ ਬਹੁਤ ਹੀ ਮਹੱਤਵਪੂਰਨ ਹੈ। ਇਸ ਲਈ ਹਰ ਇੱਕ ਸ਼ਬਦ ਨੂੰ ਬਹੁਤ ਹੀ ਧਿਆਨ ਨਾਲ ਸੁਣਿਓ ਤੇ ਇਸ ਨੂੰ ਸਮਝਣ ਦੀ ਵੀ ਕੋਸ਼ਿਸ਼ ਕਰਨੀ ਹੈ। ਇਸ ਦੁਨੀਆ ਵਿੱਚ ਜੇਕਰ ਕੋਈ ਸਭ ਤੋਂ ਤਾਕਤਵਰ ਹਥਿਆਰ ਹੈ ਤਾਂ ਉਹ ਸਾਡੇ ਸ਼ਬਦ ਨੇ, ਫਿਰ ਚਾਹੇ ਉਹ ਸ਼ਬਦ ਲਿਖੇ ਹੋਣ ਜਾਂ ਫਿਰ ਬੋਲੇ ਹੋਣ। ਸ਼ਬਦ ਇੱਕ ਐਸਾ ਹਥਿਆਰ ਹੁੰਦੇ ਨੇ ਜਿਸ ਦੀ ਜੇਕਰ ਠੀਕ ਵੇਲੇ ਠੀਕ ਵਿਅਕਤੀ ਤੇ ਤੇ ਠੀਕ ਤਰੀਕੇ ਨਾਲ ਵਰਤੋਂ ਕੀਤੀ ਜਾਵੇ ਤਾਂ ਤੁਸੀਂ ਆਪਣੀ ਪੂਰੀ ਜ਼ਿੰਦਗੀ ਬਦਲ ਸਕਦੇ ਹੋ। ਤੇ ਇੰਨਾ ਹੀ ਨਹੀਂ, ਜੇਕਰ ਅਸੀਂ ਚਾਹੀਏ ਤਾਂ ਆਪਣੇ ਸ਼ਬਦਾਂ ਨੂੰ ਫੁੱਲਾਂ ਵਾਂਗ ਵੀ ਵਰਤ ਸਕਦੇ ਹਾਂ ਤੇ ਜੇਕਰ ਅਸੀਂ ਚਾਹੀਏ ਤਾਂ ਆਪਣੇ ਸ਼ਬਦਾਂ ਨੂੰ ਤੀਰਾਂ ਵਾਂਗ ਵੀ ਵਰਤ ਸਕਦੇ ਹਾਂ। ਅਸੀਂ ਆਪਣੇ ਆਖੇ ਗਏ ਸ਼ਬਦਾਂ ਨਾਲ ਗਹਿਰੇ ਤੋਂ ਗਹਿਰੇ ਜ਼ਖਮ ਭਰ ਵੀ ਸਕਦੇ ਹਾਂ ਤੇ ਕਦੇ-ਕਦੇ ਸਾਡੇ ਇਹੀ ਸ਼ਬਦ ਗਹਿਰੇ ਤੋਂ ਗਹਿਰੇ ਜ਼ਖਮ ਦੇ ਵੀ ਜਾਂਦੇ ਨੇ। ਸਾਡੇ ਸ਼ਬਦਾਂ ਵਿੱਚ ਇੰਨੀ ਤਾਕਤ ਹੁੰਦੀ ਹੈ, ਜੇਕਰ ਤੁਸੀਂ ਚਾਹੋ ਤਾਂ ਆਪਣੇ ਆਖੇ ਗਏ ਸ਼ਬਦਾਂ ਨਾਲ ਕਿਸੇ ਦੀ ਜ਼ਿੰਦਗੀ ਬਣਾ ਸਕਦੇ ਹੋ ਤੇ ਜੇ ਚਾਹੋ ਤਾਂ ਤੁਸੀਂ ਆਪਣੇ ਇਹਨਾਂ ਹੀ ਸ਼ਬਦਾਂ ਦੇ ਨਾਲ ਕਿਸੇ ਦੀ ਜ਼ਿੰਦਗੀ ਬਰਬਾਦ ਵੀ ਕਰ ਸਕਦੇ ਹੋ। ਇਸ ਲਈ ਸ਼ਬਦਾਂ ਨੂੰ ਇਸ ਦੁਨੀਆ ਦਾ ਸਭ ਤੋਂ ਵੱਧ ਤਾਕਤਵਰ ਤੇ ਘਾਤਕ ਹਥਿਆਰ ਮੰਨਿਆ ਜਾਂਦਾ ਹੈ। ਸ਼ਬਦਾਂ ਵਿੱਚ ਐਸਾ ਜਾਦੂ ਹੁੰਦਾ ਹੈ ਜਿਸ ਨਾਲ ਹਰ ਇਨਸਾਨ ਤੁਹਾਡੇ ਵੱਲ ਖਿੱਚਿਆ ਚਲਿਆ ਆਵੇਗਾ। ਜੋ ਇਨਸਾਨ ਸ਼ਬਦਾਂ ਦਾ ਜਾਦੂ ਜਾਣ ਗਿਆ, ਇਸ ਦੁਨੀਆ ਵਿੱਚ ਉਹਦੇ ਤੋਂ ਵੱਡਾ ਜਾਦੂਗਰ ਹੋਰ ਕੋਈ ਨਹੀਂ ਹੋ ਸਕਦਾ। ਲੋਕਾਂ ਨਾਲ ਗੱਲ ਕਰਨੀ, ਉਹਨਾਂ ਤੋਂ ਆਪਣੇ ਕੰਮ ਕਢਵਾਉਣੇ, ਇਹ ਇੱਕ ਕਲਾ ਹੈ ਤੇ ਇਹ ਕਲਾ ਤੁਹਾਨੂੰ ਸਿੱਖਣੀ ਚਾਹੀਦੀ ਹੈ। ਇਸ ਤੋਂ ਬਾਅਦ ਤੁਹਾਨੂੰ ਹੋਰ ਕੁਝ ਵੀ ਸਿੱਖਣ ਦੀ ਲੋੜ ਨਹੀਂ ਪਵੇਗੀ, ਸਿਰਫ ਤੁਹਾਨੂੰ ਬੋਲਣ ਦੀ ਕਲਾ ਆਉਣੀ ਚਾਹੀਦੀ ਹੈ। ਇਸ ਤੋਂ ਬਾਅਦ ਹਰ ਕਾਮਯਾਬੀ ਤੁਹਾਡੀ ਹੋਵੇਗੀ। ਤੁਸੀਂ ਜਿਹੜੇ ਵੀ ਇਨਸਾਨ ਨੂੰ ਚਾਹੋਗੇ ਉਹ ਤੁਹਾਡੇ ਵੱਲ ਆਕਰਸ਼ਿਤ ਹੋਣ ਲੱਗੇਗਾ ਤੇ ਇਹ ਬੋਲਣ ਦੀ ਕਲਾ ਸਿੱਖਣ ਦੇ ਲਈ ਤੁਹਾਨੂੰ ਕੋਈ ਧਨ ਖਰਚ ਕਰਨ ਦੀ ਵੀ ਲੋੜ ਨਹੀਂ ਹੈ। ਬੋਲਣ ਦੀ ਕਲਾ ਸਿੱਖਣਾ ਇੰਨਾ ਮੁਸ਼ਕਲ ਨਹੀਂ, ਸਿਰਫ ਜ਼ਰੂਰਤ ਹੁੰਦੀ ਹੈ ਕੁਝ ਆਦਤਾਂ ਨੂੰ ਬਦਲਣ ਦੀ ਤੇ ਨਾਲ ਹੀ ਆਪਣੇ ਨਜ਼ਰੀਏ ਵਿੱਚ ਕੁਝ ਬਦਲਾਅ ਲਿਆਉਣ ਦੀ। ਤੁਸੀਂ ਆਪਣੇ ਸ਼ਬਦਾਂ ਦੀ ਤਾਕਤ ਨੂੰ ਘੱਟ ਨਾ ਸਮਝੋ। ਇਸ ਲਈ ਅੱਜ ਇਹੀ ਜਾਣਨ ਵਾਲੇ ਹਾਂ ਕਿ ਆਪਣੇ ਸ਼ਬਦਾਂ ਦੀ ਵਰਤੋਂ ਅਸੀਂ ਕਿਵੇਂ ਕਰ ਸਕਦੇ ਹਾਂ, ਆਪਣੇ ਸ਼ਬਦਾਂ ਨਾਲ ਅਸੀਂ ਜ਼ਿੰਦਗੀ ਵਿੱਚ ਕਾਮਯਾਬੀ ਕਿਵੇਂ ਹਾਸਲ ਕਰ ਸਕਦੇ ਹਾਂ ਤੇ ਲੋਕਾਂ ਨੂੰ ਆਪਣੇ ਸ਼ਬਦਾਂ ਦੇ ਨਾਲ ਅਸੀਂ ਆਪਣੇ ਵੱਲ ਕਿਵੇਂ ਆਕਰਸ਼ਿਤ ਕਰ ਸਕਦੇ ਹਾਂ। ਪਰ ਤੁਹਾਨੂੰ ਉਸ ਤੋਂ ਪਹਿਲਾਂ ਇਹ ਤਿੰਨ ਮਹੱਤਵਪੂਰਨ ਗੱਲਾਂ ਦਾ ਧਿਆਨ ਰੱਖਣਾ ਪਵੇਗਾ ਕਿ ਜਦੋਂ ਵੀ ਤੁਸੀਂ ਸ਼ਬਦਾਂ ਦੇ ਤੀਰ ਛੱਡਣ ਬਾਰੇ ਸੋਚੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਸੋਚਣਾ ਜ਼ਰੂਰੀ ਹੁੰਦਾ ਹੈ ਕਿ ਇਹ ਤੀਰ ਮੈਂ ਕਿਹਦੇ ਤੇ ਛੱਡ ਰਿਹਾ ਤੇ ਇਹ ਤੀਰ ਮੈਂ ਕਿਉਂ ਛੱਡ ਰਿਹਾ ਤੇ ਇਸ ਤੀਰ ਦਾ ਨਤੀਜਾ ਕੀ ਹੋਵੇਗਾ। ਸਭ ਨੂੰ ਪਤਾ ਕਿ ਰੱਬ ਨੇ ਸਾਨੂੰ ਦੋ ਕੰਨ ਤੇ ਇੱਕ ਮੂੰਹ ਦਿੱਤਾ ਹੈ ਤਾਂ ਜੋ ਅਸੀਂ ਸੁਣੀਏ ਵੱਧ ਤੇ ਬੋਲੀਏ ਘੱਟ। ਤੇ ਜੇਕਰ ਲੋਕ ਘੱਟ ਬੋਲਦੇ ਨੇ, ਉਹਨਾਂ ਦੀ ਸੋਚਣ ਤੇ ਸਮਝਣ ਦੀ ਸਮਰੱਥਾ ਵੀ ਵੱਧ ਬੋਲਣ ਵਾਲਿਆਂ ਨਾਲੋਂ ਕਈ ਗੁਣਾ ਵੱਧ ਹੁੰਦੀ ਹੈ ਤੇ ਉਹ ਕਿਸੇ ਵੀ ਕੰਮ ਵਿੱਚ ਆਪਣਾ ਸੌ ਪ੍ਰਤੀਸ਼ਤ ਦੇਣ ਵਿੱਚ ਪੂਰੀ ਤਰ੍ਹਾਂ ਸਮਰੱਥ ਹੁੰਦੇ ਨੇ। ਇਸ ਲਈ ਜੇਕਰ ਤੁਸੀਂ ਵੀ ਜੀਵਨ ਵਿੱਚ ਚਲਾਕ ਬਣਨਾ ਚਾਹੁੰਦੇ ਹੋ, ਆਪਣੇ ਸ਼ਬਦਾਂ ਦੀ ਠੀਕ ਤਰੀਕੇ ਨਾਲ ਵਰਤੋਂ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਇਹ ਅੱਠ ਨਿਯਮਾਂ ਦਾ ਧਿਆਨ ਰੱਖਣਾ ਹੋਵੇਗਾ। ਇਹ ਅੱਠ ਗੱਲਾਂ ਅੱਜ ਗੰਢ ਬੰਨ੍ਹ ਲਵੋ ਤੇ ਇਹ ਗੱਲਾਂ ਆਪਣੇ ਜੀਵਨ ਵਿੱਚ ਲਾਗੂ ਕਰ ਲਵੋ। ਤੇ ਹਾਂ, ਇਹ ਵੀ ਹਮੇਸ਼ਾ ਯਾਦ ਰੱਖਿਓ ਕਿ ਚਲਾਕੀ ਨਾਲ ਗੱਲ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਸਵਾਰਥੀ ਬਣ ਜਾਓ ਤੇ ਕਿਸੇ ਦਾ ਗਲਤ ਫਾਇਦਾ ਚੁੱਕੋ। ਸਾਨੂੰ ਚਲਾਕੀ ਨਾਲ ਗੱਲ ਕਰਨੀ ਇਸ ਲਈ ਸਿੱਖਣੀ ਚਾਹੀਦੀ ਹੈ ਤਾਂ ਜੋ ਅਸੀਂ ਇਸ ਰਾਹੀਂ ਆਪਣਾ ਤੇ ਹੋਰਾਂ ਦਾ ਭਲਾ ਕਰ ਸਕੀਏ, ਨਾ ਕਿ ਸਾਨੂੰ ਕਿਸੇ ਦਾ ਗਲਤ ਫਾਇਦਾ ਚੁੱਕਣਾ ਚਾਹੀਦਾ ਹੈ। ਅਸੀਂ ਜਿੰਨੇ ਵਧੀਆ ਤਰੀਕੇ ਨਾਲ ਲੋਕਾਂ ਨਾਲ ਗੱਲ ਕਰਾਂਗੇ, ਓਨਾ ਹੀ ਲੋਕ ਸਾਨੂੰ ਪਸੰਦ ਕਰਨਗੇ, ਸਾਡੀ ਇੱਜ਼ਤ ਕਰਨਗੇ ਤੇ ਸਾਡੀਆਂ ਗੱਲਾਂ ਨੂੰ ਵੀ ਉਹ ਬਹੁਤ ਧਿਆਨ ਨਾਲ ਸੁਣਨਗੇ, ਉਹ ਸਾਡੀ ਕਦਰ ਕਰਨਗੇ ਤੇ ਲੋਕਾਂ ਦੀਆਂ ਨਜ਼ਰਾਂ ਵਿੱਚ ਇਸ ਸਮਾਜ ਵਿੱਚ ਸਾਡਾ ਮਾਨ ਸਨਮਾਨ ਵਧੇਗਾ। ਇਸ ਲਈ ਜੇਕਰ ਤੁਸੀਂ ਇਸ ਸਮਾਜ ਵਿੱਚ ਰਹਿਣਾ ਚਾਹੁੰਦੇ ਹੋ ਤਾਂ ਤੁਹਾਨੂੰ ਸਮਾਜ ਦੇ ਅਨੁਸਾਰ ਸੋਚ ਸਮਝ ਕੇ ਚਲਾਕੀ ਨਾਲ ਗੱਲ ਕਰਨੀ ਸਿੱਖਣੀ ਪਵੇਗੀ। ਸੋ ਮਹਾਤਮਾ ਨੇ ਉਸ ਵਿਅਕਤੀ ਨੂੰ ਪਹਿਲੀ ਗੱਲ ਦੱਸਦੇ ਹੋਏ ਕਿਹਾ ਕਿ ਆਪਣੀਆਂ ਗੱਲਾਂ ਨੂੰ ਘੱਟ ਤੋਂ ਘੱਟ ਸ਼ਬਦਾਂ ਵਿੱਚ ਪ੍ਰਗਟ ਕਰਨਾ ਸਿੱਖੋ, ਕਿਉਂਕਿ ਸਮਝਦਾਰੀ ਦਾ ਅਰਥ ਹੁੰਦਾ ਹੈ ਕਿ ਚੀਜ਼ਾਂ ਨੂੰ ਆਸਾਨ ਬਣਾਇਆ ਜਾਵੇ। ਜੇਕਰ ਤੁਸੀਂ ਆਪਣੀਆਂ ਗੱਲਾਂ ਨੂੰ ਦੂਜੇ ਵਿਅਕਤੀ ਨੂੰ ਘੱਟ ਤੋਂ ਘੱਟ ਸ਼ਬਦਾਂ ਵਿੱਚ ਨਹੀਂ ਸਮਝਾ ਸਕਦੇ ਤਾਂ ਉਹ ਤੁਹਾਡੀ ਗੱਲ ਨਹੀਂ ਸੁਣਨਾ ਚਾਹੇਗਾ। ਉਸ ਨੂੰ ਤੁਹਾਡੀਆਂ ਗੱਲਾਂ ਬੇਕਾਰ ਲੱਗਣਗੀਆਂ ਤੇ ਉਹ ਤੁਹਾਡੇ ਤੋਂ ਦੂਰ ਭੱਜਣ ਲੱਗੇਗਾ। ਅਕਸਰ ਸਾਡੇ ਆਸ-ਪਾਸ ਕੋਈ ਨਾ ਕੋਈ ਬੰਦਾ ਜ਼ਰੂਰ ਹੁੰਦਾ ਜੋ ਆਪਣੀਆਂ ਗੱਲਾਂ ਨੂੰ ਬਹੁਤ ਘੁਮਾ ਫਿਰਾ ਕੇ, ਬਹੁਤ ਵਧਾ ਚੜ੍ਹਾ ਕੇ ਬੋਲਦਾ, ਤੇ ਅਜਿਹੇ ਵਿਅਕਤੀ ਬਾਰੇ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ? ਠੀਕ ਇਹੋ ਜਿਹੀ ਭਾਵਨਾ ਸਾਹਮਣੇ ਵਾਲਾ ਵਿਅਕਤੀ ਤੁਹਾਡੇ ਲਈ ਮਹਿਸੂਸ ਕਰੇਗਾ, ਕਿਉਂਕਿ ਅੱਜ ਕੱਲ੍ਹ ਜ਼ਿਆਦਾਤਰ ਲੋਕ ਗੱਲਾਂ ਨੂੰ ਇੱਧਰ-ਉੱਧਰ ਘੁਮਾ ਕੇ ਹੀ ਕਹਿੰਦੇ ਨੇ। ਉਹਨਾਂ ਨੂੰ ਸਿੱਧੀ ਗੱਲ ਕਰਨੀ ਚੰਗੀ ਨਹੀਂ ਲੱਗਦੀ, ਪਰ ਉਹ ਇਹ ਭੁੱਲ ਜਾਂਦੇ ਨੇ ਕਿ ਉਹ ਆਪਣੀਆਂ ਗੱਲਾਂ ਨੂੰ ਹੋਰ ਵੀ ਵਧੇਰੇ ਔਖਾ ਕਰ ਰਹੇ ਨੇ, ਜਿਸ ਕਰਕੇ ਉਹਨਾਂ ਦੀਆਂ ਗੱਲਾਂ ਵਿੱਚ ਕੋਈ ਵੀ ਦਿਲਚਸਪੀ ਨਹੀਂ ਲੈਂਦਾ। ਇਸ ਲਈ ਤੁਹਾਨੂੰ ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ ਕਿ ਆਪਣੀਆਂ ਗੱਲਾਂ ਨੂੰ ਘੱਟ ਤੋਂ ਘੱਟ ਸ਼ਬਦਾਂ ਵਿੱਚ ਲੋਕਾਂ ਤੱਕ ਪਹੁੰਚਾਓ, ਤੇ ਇਹੀ ਹੁੰਦੀ ਹੈ ਸਮਝਦਾਰੀ, ਕਿਉਂਕਿ ਅੱਜ ਕੱਲ੍ਹ ਦੇ ਯੁੱਗ ਵਿੱਚ ਹਰ ਕਿਸੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਉਹ ਤੁਹਾਡੀਆਂ ਲੰਮੀਆਂ ਚੌੜੀਆਂ ਗੱਲਾਂ ਸੁਣ ਸਕੇ। ਹਰ ਕਿਸੇ ਕੋਲ ਆਪਣੇ ਆਪਣੇ ਕੰਮ ਨੇ, ਹਰ ਕੋਈ ਆਪਣੇ ਆਪਣੇ ਕੰਮਾਂ ਵਿੱਚ ਬਿਜ਼ੀ ਹੈ।
ਆਪਣੇ ਜੀਵਨ ਵਿੱਚ ਵਿਅਸਤ ਹੈ। ਇਸ ਲਈ ਜਿੰਨਾ ਘੱਟ ਸ਼ਬਦਾਂ ਵਿੱਚ ਤੁਸੀਂ ਆਪਣੀਆਂ ਗੱਲਾਂ ਨੂੰ ਲੋਕਾਂ ਤੱਕ ਪਹੁੰਚਾਓਗੇ, ਤਾਂ ਲੋਕ ਓਨੇ ਹੀ ਧਿਆਨ ਨਾਲ ਤੁਹਾਨੂੰ ਸੁਣਨਾ ਤੇ ਸਮਝਣਾ ਪਸੰਦ ਕਰਨਗੇ। ਸੋ ਮਹਾਤਮਾ ਨੇ ਉਸ ਵਿਅਕਤੀ ਨੂੰ ਦੂਜੀ ਗੱਲ ਦੱਸਦੇ ਹੋਏ ਕਿਹਾ ਕਿ ਹੋਰਾਂ ਦਾ ਦਿਲ ਜਿੱਤਣਾ ਸਿੱਖੋ। ਤੁਸੀਂ ਜਦੋਂ ਵੀ ਲੋਕਾਂ ਦੇ ਨਾਲ ਹੁੰਦੇ ਹੋ ਤਾਂ ਉਹਨਾਂ ਨੂੰ ਆਪਣੇ ਨਾਲ ਚੰਗਾ ਮਹਿਸੂਸ ਕਰਵਾਓ। ਜੇਕਰ ਤੁਹਾਨੂੰ ਕਿਸੇ ਤੋਂ ਆਪਣਾ ਕੰਮ ਕਢਵਾਉਣਾ ਹੈ ਤਾਂ ਉਸ ਦੀ ਥੋੜ੍ਹੀ ਜਿਹੀ ਤਾਰੀਫ ਕਰੋ, ਕਿਉਂਕਿ ਅੱਜ ਕੱਲ੍ਹ ਹਰ ਕੋਈ ਆਪਣੀ ਤਾਰੀਫ ਸੁਣਨਾ ਪਸੰਦ ਕਰਦਾ ਹੈ। ਇਸ ਨਾਲ ਤੁਹਾਡਾ ਕੁਝ ਨਹੀਂ ਵਿਗੜੇਗਾ, ਕਿਉਂਕਿ ਉਹ ਆਪਣੀ ਤਾਰੀਫ ਖੁਦ ਸੁਣਨਾ ਚਾਹੁੰਦਾ ਹੈ। ਪਰ ਹਾਂ, ਤਾਰੀਫ ਕਰਦੇ ਸਮੇਂ ਇਹ ਗੱਲ ਵੀ ਯਾਦ ਰੱਖਣੀ ਚਾਹੀਦੀ ਹੈ ਕਿ ਸਾਹਮਣੇ ਵਾਲੇ ਨੂੰ ਅਜਿਹਾ ਵੀ ਨਾ ਲੱਗੇ ਕਿ ਤੁਸੀਂ ਅਸਲ ਵਿੱਚ ਉਹਦੀ ਤਾਰੀਫ ਨਹੀਂ ਕਰ ਰਹੇ, ਬਲਕਿ ਉਹਦਾ ਮਜ਼ਾਕ ਬਣਾ ਰਹੇ ਹੋ। ਇੱਥੇ ਉਦਾਹਰਨ ਲਈ ਮੰਨ ਲਓ ਕਿ ਕੋਈ ਵਿਅਕਤੀ ਕਾਲਾ ਹੈ ਤੇ ਤੁਸੀਂ ਉਸ ਨੂੰ ਜਾ ਕੇ ਕਹਿ ਦਿਓ ਕਿ ਤੁਸੀਂ ਬਹੁਤ ਗੋਰੇ ਲੱਗ ਰਹੇ ਹੋ, ਤਾਂ ਉਹ ਤੁਹਾਡੀ ਗੱਲ ਸਮਝ ਜਾਵੇਗਾ ਤੇ ਹੋ ਸਕਦਾ ਹੈ ਕਿ ਉਹ ਤੁਹਾਡੇ ਉੱਤੇ ਗੁੱਸਾ ਵੀ ਹੋ ਜਾਵੇ। ਇਸ ਲਈ ਤੁਸੀਂ ਉਸ ਨੂੰ ਕੁਝ ਇਸ ਤਰੀਕੇ ਨਾਲ ਕਹੋ ਕਿ ਯਾਰ, ਅੱਜ ਤਾਂ ਤੁਸੀਂ ਬਹੁਤ ਵਧੀਆ ਲੱਗ ਰਹੇ ਹੋ। ਪਹਿਲਾਂ ਕਹੀ ਗਈ ਗੱਲ ਉਹਨੂੰ ਬਿਲਕੁਲ ਵੀ ਪਸੰਦ ਨਹੀਂ ਆਵੇਗੀ, ਪਰ ਜਦੋਂ ਤੁਸੀਂ ਕਹੋਗੇ ਕਿ ਤੁਸੀਂ ਅੱਜ ਬਹੁਤ ਵਧੀਆ ਲੱਗ ਰਹੇ ਹੋ, ਤਾਂ ਉਹ ਤੁਹਾਡੀ ਗੱਲ ਨਿਸ਼ਚਿਤ ਤੌਰ ਤੇ ਸੁਣੇਗਾ ਤੇ ਇਹ ਸੁਣ ਕੇ ਉਹਨੂੰ ਚੰਗਾ ਵੀ ਲੱਗੇਗਾ। ਇਸ ਲਈ ਪਹਿਲਾਂ ਉਹ ਦਿਓ ਜੋ ਉਹਨਾਂ ਨੂੰ ਚਾਹੀਦਾ ਹੈ ਤੇ ਫਿਰ ਉਹ ਖੁਦ ਬਖੁਦ ਤੁਹਾਨੂੰ ਉਹ ਦੇਣਗੇ ਜੋ ਤੁਹਾਨੂੰ ਚਾਹੀਦਾ ਹੈ। ਤੀਸਰੀ ਗੱਲ ਦੱਸਦੇ ਹੋਏ ਮਹਾਤਮਾ ਬੋਲੇ ਕਿ ਜੋ ਵੀ ਬੋਲਣਾ ਹੈ ਪੂਰੇ ਵਿਸ਼ਵਾਸ ਦੇ ਨਾਲ ਬੋਲੋ। ਆਪਣੀ ਗੱਲ ਰੱਖਣ ਵਿੱਚ ਕਦੇ ਸ਼ਰਮਾਓ ਨਾ। ਆਪਣੀ ਗੱਲ ਨੂੰ ਪੂਰੇ ਆਤਮ ਵਿਸ਼ਵਾਸ ਦੇ ਨਾਲ ਰੱਖੋ। ਤੁਸੀਂ ਵੇਖਿਆ ਹੋਵੇਗਾ ਕਿ ਸਾਡੇ ਵਿੱਚੋਂ ਕਈ ਲੋਕ ਆਪਣੀ ਗੱਲ ਰੱਖਣ ਵਿੱਚ ਸ਼ਰਮਾਉਂਦੇ ਨੇ, ਫਿਰ ਭਾਵੇਂ ਉਹ ਉਸ ਵਿਸ਼ੇ ਬਾਰੇ ਵਧੇਰੇ ਜਾਣਕਾਰੀ ਰੱਖਦਾ ਹੋਵੇ, ਪਰ ਉਹ ਲੋਕਾਂ ਨਾਲ ਉਸ ਵਿਸ਼ੇ ਬਾਰੇ ਗੱਲ ਕਰਨ ਵਿੱਚ ਸ਼ਰਮਾਉਂਦਾ ਹੈ, ਜਿਹਦੇ ਕਾਰਨ ਲੋਕ ਉਹਦੀਆਂ ਗੱਲਾਂ ਉੱਤੇ ਵਿਸ਼ਵਾਸ ਨਹੀਂ ਕਰਦੇ। ਉਹਨਾਂ ਨੂੰ ਲੱਗਦਾ ਹੈ ਕਿ ਇਹਨੂੰ ਇਸ ਬਾਰੇ ਬਿਲਕੁਲ ਨਹੀਂ ਪਤਾ ਤੇ ਲੋਕ ਤੁਹਾਡੀਆਂ ਗੱਲਾਂ ਵਿੱਚ ਦਿਲਚਸਪੀ ਨਹੀਂ ਦਿਖਾਉਂਦੇ ਤੇ ਉਹ ਤੁਹਾਡੀਆਂ ਗੱਲਾਂ ਨੂੰ ਝੂਠ ਵੀ ਸਮਝਣ ਲੱਗਦੇ ਨੇ। ਇਸ ਲਈ ਤੁਸੀਂ ਕਿਸ ਨੂੰ ਕੀ ਕਹਿ ਰਹੇ ਹੋ ਤੇ ਕਿਉਂ ਕਹਿ ਰਹੇ ਹੋ, ਇਸ ਗੱਲ ਨੂੰ ਸਮਝਣਾ ਵੀ ਬਹੁਤ ਜ਼ਰੂਰੀ ਹੈ। ਤੇ ਜੇਕਰ ਤੁਸੀਂ ਕਿਸੇ ਬਾਰੇ ਜਾਣਦੇ ਹੋ ਤੇ ਪੂਰੇ ਆਤਮ ਵਿਸ਼ਵਾਸ ਨਾਲ ਆਪਣੀ ਗੱਲ ਰੱਖਦੇ ਹੋ, ਤਾਂ ਸਾਹਮਣੇ ਵਾਲੇ ਵਿਅਕਤੀ ਉੱਤੇ ਤੁਹਾਡੀਆਂ ਗੱਲਾਂ ਦਾ ਅਸਰ ਜ਼ਰੂਰ ਪਵੇਗਾ, ਕਿਉਂਕਿ ਆਤਮ ਵਿਸ਼ਵਾਸ ਵਿੱਚ ਹੀ ਉਹ ਸ਼ਕਤੀ ਹੁੰਦੀ ਹੈ ਜਿਹਦੇ ਨਾਲ ਲੋਕ ਤੁਹਾਡੀਆਂ ਗੱਲਾਂ ਉੱਤੇ ਵਿਸ਼ਵਾਸ ਕਰਦੇ ਨੇ, ਤੁਹਾਡੀਆਂ ਗੱਲਾਂ ਤੋਂ ਪ੍ਰਭਾਵਿਤ ਹੁੰਦੇ ਨੇ। ਪਰ ਜੇਕਰ ਤੁਸੀਂ ਆਪਣੀ ਗੱਲ ਰੱਖਣ ਵਿੱਚ ਸ਼ਰਮਾਉਂਦੇ ਹੋ, ਤਾਂ ਤੁਸੀਂ ਕਦੇ ਵੀ ਆਪਣਾ ਅਸਰ ਦੂਜੇ ਵਿਅਕਤੀ ਉੱਤੇ ਨਹੀਂ ਛੱਡ ਸਕਦੇ। ਇਸ ਲਈ ਜਦੋਂ ਵੀ ਤੁਸੀਂ ਕਿਸੇ ਨਾਲ ਗੱਲ ਕਰੋ ਤਾਂ ਆਪਣੀਆਂ ਗੱਲਾਂ ਨੂੰ ਆਤਮ ਵਿਸ਼ਵਾਸ ਨਾਲ ਰੱਖੋ। ਫਿਰ ਮਹਾਤਮਾ ਵਿਅਕਤੀ ਨੂੰ ਚੌਥੀ ਗੱਲ ਦੱਸਦੇ ਹੋਏ ਕਹਿੰਦੇ ਨੇ ਕਿ ਆਪਣੇ ਸ਼ਬਦਾਂ ਤੇ ਆਪਣੇ ਵਾਕਾਂ ਵਿੱਚ ਭਾਵਨਾਵਾਂ ਨੂੰ ਢਾਲਣ ਦੀ ਕੋਸ਼ਿਸ਼ ਕਰੋ, ਕਿਉਂਕਿ ਜਦੋਂ ਤੱਕ ਤੁਹਾਡੇ ਸ਼ਬਦਾਂ ਵਿੱਚ, ਤੁਹਾਡੇ ਵਾਕਾਂ ਵਿੱਚ ਭਾਵਨਾਵਾਂ ਨਹੀਂ ਹੋਣਗੀਆਂ, ਤਾਂ ਉਹ ਲੋਕਾਂ ਦੇ ਦਿਲਾਂ ਤੱਕ ਕਿਵੇਂ ਪਹੁੰਚਣਗੀਆਂ? ਤੇ ਜਦੋਂ ਤੁਹਾਡੇ ਸ਼ਬਦਾਂ ਵਿੱਚ, ਤੁਹਾਡੇ ਵਾਕਾਂ ਵਿੱਚ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ, ਤਾਂ ਉਹ ਆਸਾਨੀ ਨਾਲ ਲੋਕਾਂ ਦੇ ਦਿਲਾਂ ਤੱਕ ਪਹੁੰਚ ਜਾਂਦੀਆਂ ਨੇ। ਇਸ ਲਈ ਤੁਹਾਨੂੰ ਆਪਣੀ ਆਵਾਜ਼ ਨੂੰ ਉਸੇ ਮਾਹੌਲ ਦੇ ਹਿਸਾਬ ਨਾਲ ਰੱਖਣਾ ਚਾਹੀਦਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕਿਸੇ ਵਾਕ ਤੇ, ਕਿਸੇ ਅਜਿਹੀ ਸਥਿਤੀ ਤੇ ਤੁਹਾਨੂੰ ਦੁਖੀ ਹੋਣਾ ਚਾਹੀਦਾ ਹੈ, ਤਾਂ ਤੁਹਾਡੀ ਆਵਾਜ਼ ਵਿੱਚ ਉਹ ਨਮੀ ਜ਼ਰੂਰ ਹੋਣੀ ਚਾਹੀਦੀ ਹੈ। ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਸਾਹਮਣੇ ਵਾਲਾ ਵਿਅਕਤੀ ਖੁਸ਼ ਹੈ ਤੇ ਉਹ ਖੁਸ਼ੀ-ਖੁਸ਼ੀ ਤੁਹਾਡੀ ਗੱਲ ਸੁਣ ਸਕਦਾ ਹੈ, ਤਾਂ ਤੁਸੀਂ ਉਸ ਨਾਲ ਖੁਸ਼ੀ-ਖੁਸ਼ੀ ਵੀ ਗੱਲ ਕਰ ਸਕਦੇ ਹੋ। ਤੇ ਦੂਜੇ ਪਾਸੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਵਿਅਕਤੀ ਦੁਖੀ ਹੈ ਤੇ ਉਹਦੇ ਮਨ ਨੂੰ ਸ਼ਾਂਤ ਕਰਨ ਦੀ ਲੋੜ ਹੈ, ਤਾਂ ਤੁਹਾਨੂੰ ਉਸ ਦੇ ਮਨ ਨੂੰ ਸ਼ਾਂਤ ਕਰਨ ਵਾਲੀ ਬਾਣੀ, ਮਤਲਬ ਆਪਣੇ ਸ਼ਬਦਾਂ, ਆਪਣੇ ਵਾਕਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਆਪਣੀ ਆਵਾਜ਼ ਵਿੱਚ ਉਹ ਸ਼ਾਂਤੀ ਰੱਖਣੀ ਚਾਹੀਦੀ ਹੈ ਜਿਹਦੇ ਨਾਲ ਤੁਹਾਡੇ ਮਨ ਦੀ ਗੱਲ, ਤੁਹਾਡੀਆਂ ਭਾਵਨਾਵਾਂ ਉਹਦੇ ਦਿਲ ਤੱਕ ਪਹੁੰਚ ਸਕਣ ਤੇ ਉਹ ਤੁਹਾਡੀ ਗੱਲ ਸੁਣਨ ਵਿੱਚ ਦਿਲਚਸਪੀ ਦਿਖਾਵੇ। ਕਿਉਂਕਿ ਜਦੋਂ ਤੁਸੀਂ ਕਿਸੇ ਦਾ ਦਰਦ ਵੰਡਦੇ ਹੋ ਤਾਂ ਸਾਹਮਣੇ ਵਾਲੇ ਵਿਅਕਤੀ ਨੂੰ ਬਹੁਤ ਚੰਗਾ ਲੱਗਦਾ ਹੈ ਤੇ ਇਸ ਵੇਲੇ ਤੁਹਾਡੀਆਂ ਭਾਵਨਾਵਾਂ, ਤੁਹਾਡੇ ਸ਼ਬਦ ਤੇ ਤੁਹਾਡੇ ਵਾਕ ਹੀ ਵਧੇਰੇ ਮਹੱਤਵ ਰੱਖਦੇ ਨੇ। ਸ਼ਬਦ, ਵਾਕ ਸਭ ਇੱਕੋ ਹੀ ਹੁੰਦੇ ਨੇ, ਸਿਰਫ ਇਹਨਾਂ ਨੂੰ ਬੋਲਣ ਦਾ ਤਰੀਕਾ ਵੱਖ-ਵੱਖ ਹੁੰਦਾ ਹੈ। ਜਿਵੇਂ ਤੁਸੀਂ ਆਪਣੇ ਸਾਥੀ ਨੂੰ, ਆਪਣੇ ਚਾਹਣ ਵਾਲੇ ਨੂੰ ਪਿਆਰ ਨਾਲ ਕਹਿੰਦੇ ਹੋ ਕਿ ਮੈਂ ਤੈਨੂੰ ਕਦੇ ਨਹੀਂ ਛੱਡਾਂਗਾ, ਤੇ ਉੱਥੇ ਹੀ ਜੇਕਰ ਤੁਸੀਂ ਗੁੱਸੇ ਨਾਲ ਇਹੀ ਗੱਲ ਕਹਿੰਦੇ ਹੋ ਕਿ ਮੈਂ ਤੈਨੂੰ ਕਦੇ ਨਹੀਂ ਛੱਡਾਂਗਾ, ਤਾਂ ਇਹਨਾਂ ਦੋਹਾਂ ਗੱਲਾਂ ਦੇ ਸ਼ਬਦ ਤਾਂ ਇੱਕੋ ਹੀ ਨੇ, ਪਰ ਬੋਲਣ ਦੇ ਤਰੀਕੇ ਨਾਲ ਇਹਨਾਂ ਦਾ ਮਤਲਬ ਜ਼ਰੂਰ ਬਦਲ ਗਿਆ। ਸ਼ਬਦ ਤਾਂ ਹਰ ਕਿਸੇ ਕੋਲ ਹੁੰਦੇ ਨੇ, ਪਰ ਠੀਕ ਤਰੀਕੇ ਨਾਲ ਸ਼ਬਦਾਂ ਦੀ ਵਰਤੋਂ ਕਰਨੀ ਇਹੀ ਹੁੰਦੀ ਹੈ ਸਿਆਣਪ। ਜੋ ਆਪਣੇ ਸ਼ਬਦਾਂ ਵਿੱਚ, ਆਪਣੇ ਵਾਕਾਂ ਵਿੱਚ ਭਾਵਨਾਵਾਂ ਜੋੜ ਪਾਉਂਦਾ ਹੈ, ਉਹੀ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਹੈ। ਫਿਰ ਮਹਾਤਮਾ ਉਸ ਵਿਅਕਤੀ ਨੂੰ ਪੰਜਵੀਂ ਗੱਲ ਦੱਸਦੇ ਹੋਏ ਬੋਲੇ ਕਿ ਜਦੋਂ ਵੀ ਤੁਸੀਂ ਕਿਸੇ ਵਿਅਕਤੀ ਨਾਲ ਗੱਲ ਕਰਦੇ ਹੋ ਤਾਂ ਉਹਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਕਰੋ, ਕਿਉਂਕਿ ਜੇਕਰ ਤੁਸੀਂ ਗੱਲ ਕਰਦੇ ਸਮੇਂ ਲੋਕਾਂ ਤੋਂ ਨਜ਼ਰਾਂ ਚੁਰਾਓਗੇ, ਸਾਹਮਣੇ ਵਾਲੇ ਵਿਅਕਤੀ ਤੋਂ ਲੁਕ-ਲੁਕ ਕੇ ਗੱਲਾਂ ਕਰੋਗੇ, ਤਾਂ ਉਸ ਨੂੰ ਅਜਿਹਾ ਲੱਗੇਗਾ ਜਿਵੇਂ ਤੁਸੀਂ ਉਸ ਤੋਂ ਕੁਝ ਲੁਕਾ ਰਹੇ ਹੋ, ਤੁਸੀਂ ਉਸ ਨੂੰ ਝੂਠ ਬੋਲ ਰਹੇ ਹੋ। ਇਸ ਲਈ ਉਹ ਤੁਹਾਡੀਆਂ ਗੱਲਾਂ ਵਿੱਚ ਦਿਲਚਸਪੀ ਨਹੀਂ ਦਿਖਾਵੇਗਾ ਤੇ ਨਾ ਹੀ ਉਹ ਤੁਹਾਡੀਆਂ ਗੱਲਾਂ ਉੱਤੇ ਵਿਸ਼ਵਾਸ ਕਰੇਗਾ। ਤੇ ਉੱਥੇ ਹੀ ਦੂਜੇ ਪਾਸੇ ਜੇਕਰ ਤੁਸੀਂ ਪੂਰੇ ਆਤਮ ਵਿਸ਼ਵਾਸ ਨਾਲ ਕਿਸੇ ਦੂਜੇ ਵਿਅਕਤੀ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਉਹਨੂੰ ਝੂਠ ਵੀ ਕਹਿ ਦਿਓਗੇ, ਤਾਂ ਵੀ ਉਹ ਤੁਹਾਡੀਆਂ ਗੱਲਾਂ ਉੱਤੇ ਵਿਸ਼ਵਾਸ ਕਰ ਲਵੇਗਾ ਤੇ ਉਹ ਤੁਹਾਡੀਆਂ ਗੱਲਾਂ ਵਿੱਚ ਦਿਲਚਸਪੀ ਵੀ ਦਿਖਾਵੇਗਾ। ਛੇਵੀਂ ਗੱਲ ਦੱਸਦੇ ਹੋਏ ਮਹਾਤਮਾ ਬੋਲੇ ਕਿ ਘੱਟ ਬੋਲੋ ਤੇ ਕੰਮ ਦੀ ਗੱਲ ਹੀ ਬੋਲੋ, ਮਤਲਬ ਆਪਣੇ ਬੋਲਣ ਦੇ ਤਰੀਕੇ ਨੂੰ ਸੁਧਾਰੋ। ਨਾ ਤਾਂ ਬਹੁਤ ਹੌਲੀ ਬੋਲੋ ਤੇ ਨਾ ਹੀ ਬਹੁਤਾ ਉੱਚੀ। ਆਪਣੇ ਸ਼ਬਦਾਂ ਦਾ ਉਚਾਰਨ ਠੀਕ ਤੇ ਸਾਫ਼ ਤਰੀਕੇ ਨਾਲ ਕਰੋ। ਜੇਕਰ ਤੁਸੀਂ ਬਹੁਤ ਜਲਦੀ-ਜਲਦੀ ਬੋਲੋਗੇ ਤਾਂ ਲੋਕ ਕੁਝ ਵੀ ਸਮਝ ਨਹੀਂ ਸਕਣਗੇ, ਤੇ ਜੇਕਰ ਤੁਸੀਂ ਬਹੁਤ ਹੌਲੀ-ਹੌਲੀ ਬੋਲੋਗੇ ਤਾਂ ਵੀ ਲੋਕ ਤੁਹਾਡੇ ਤੋਂ ਅੱਕ ਜਾਣਗੇ ਤੇ ਉਹ ਤੁਹਾਡੀਆਂ ਗੱਲਾਂ ਵਿੱਚ ਥੋੜ੍ਹੀ ਜਿਹੀ ਵੀ ਦਿਲਚਸਪੀ ਨਹੀਂ ਦਿਖਾਉਣਗੇ।
ਜੇਕਰ ਤੁਸੀਂ ਬਹੁਤ ਚੀਕ-ਚੀਕ ਕੇ ਬੋਲੋਗੇ ਤਾਂ ਵੀ ਲੋਕਾਂ ਨੂੰ ਤੁਹਾਡੀ ਆਵਾਜ਼ ਪਸੰਦ ਨਹੀਂ ਆਵੇਗੀ, ਤੇ ਜੇਕਰ ਤੁਸੀਂ ਹੌਲੀ-ਹੌਲੀ ਬੋਲੋਗੇ ਤਾਂ ਲੋਕਾਂ ਤੱਕ ਤੁਹਾਡੀ ਆਵਾਜ਼ ਹੀ ਨਹੀਂ ਪਹੁੰਚੇਗੀ ਤੇ ਤੁਹਾਡੀਆਂ ਗੱਲਾਂ ਦਾ ਅਸਰ ਵੀ ਨਹੀਂ ਹੋਵੇਗਾ। ਇਸ ਲਈ ਆਪਣੀਆਂ ਗੱਲਾਂ ਨੂੰ ਸਾਫ਼ ਤੇ ਸਪਸ਼ਟ ਰੱਖੋ, ਆਪਣੇ ਸ਼ਬਦਾਂ ਨੂੰ ਸਾਫ਼ ਤੇ ਸਪਸ਼ਟ ਰੱਖੋ ਤਾਂ ਜੋ ਉਹ ਲੋਕਾਂ ਨੂੰ ਚੰਗੀ ਤਰ੍ਹਾਂ ਸਮਝ ਵਿੱਚ ਆ ਸਕਣ। ਕਿਉਂਕਿ ਅਕਸਰ ਇਹ ਵੇਖਿਆ ਗਿਆ ਹੈ ਕਿ ਜਦੋਂ ਕੋਈ ਵੀ ਇਨਸਾਨ ਬੋਲਣਾ ਸ਼ੁਰੂ ਕਰਦਾ ਹੈ ਤਾਂ ਉਹਦੇ ਸ਼ੁਰੂਆਤੀ ਨੱਬੇ ਸਕਿੰਟ ਇਹ ਦੱਸਦੇ ਨੇ ਕਿ ਲੋਕ ਉਸ ਨੂੰ ਸੁਣਨਾ ਪਸੰਦ ਕਰਨਗੇ ਜਾਂ ਨਹੀਂ, ਤੇ ਇਹ ਵੀ ਦੱਸਦਾ ਹੈ ਕਿ ਉਹ ਵਿਅਕਤੀ ਇੱਕ ਸੁਚੱਜਾ ਵਿਅਕਤੀ ਹੈ ਜਾਂ ਨਹੀਂ। ਤੇ ਜੇਕਰ ਤੁਸੀਂ ਨੱਬੇ ਸਕਿੰਟ ਤੱਕ ਲੋਕਾਂ ਨੂੰ ਆਪਣੀਆਂ ਗੱਲਾਂ ਵਿੱਚ ਰੋਕ ਸਕਦੇ ਹੋ ਤੇ ਜੇਕਰ ਲੋਕ ਤੁਹਾਡੀਆਂ ਗੱਲਾਂ ਵਿੱਚ ਨੱਬੇ ਸਕਿੰਟ ਤੱਕ ਰੁਚੀ ਲੈਂਦੇ ਨੇ ਤਾਂ ਇਹਦਾ ਮਤਲਬ ਇਹੀ ਹੈ ਕਿ ਲੋਕ ਤੁਹਾਡੀਆਂ ਗੱਲਾਂ ਨੂੰ ਸੁਣਨਾ ਚਾਹੁੰਦੇ ਨੇ, ਤੁਹਾਡੀਆਂ ਗੱਲਾਂ ਨੂੰ ਸਮਝ ਰਹੇ ਨੇ ਤੇ ਉਹ ਲੋਕ ਤੁਹਾਡੇ ਨਾਲ ਜੁੜਨਾ ਵੀ ਚਾਹੁੰਦੇ ਨੇ। ਪਰ ਅਕਸਰ ਇਹੀ ਵੇਖਿਆ ਗਿਆ ਹੈ ਕਿ ਕੁਝ ਲੋਕ ਬਹੁਤ ਚੀਕ-ਚੀਕ ਕੇ ਬੋਲਦੇ ਨੇ ਤੇ ਕੁਝ ਲੋਕ ਬਹੁਤ ਹੌਲੀ-ਹੌਲੀ ਬੋਲਦੇ ਨੇ, ਜਿਹਦੇ ਕਰਕੇ ਉਹਨਾਂ ਦੇ ਸ਼ਬਦ ਹੀ ਸਮਝ ਨਹੀਂ ਆਉਂਦੇ। ਇਸ ਲਈ ਸ਼ਬਦਾਂ ਨੂੰ ਸਪਸ਼ਟ ਰੱਖੋ ਤੇ ਓਨੀ ਹੀ ਆਵਾਜ਼ ਵਿੱਚ ਬੋਲੋ ਜਿੰਨੇ ਵਿੱਚ ਤੁਹਾਡੇ ਵਿਚਾਰ ਸਾਹਮਣੇ ਵਾਲੇ ਵਿਅਕਤੀ ਤੱਕ ਪਹੁੰਚ ਸਕਣ। ਫਿਰ ਸੱਤਵੀਂ ਗੱਲ ਦੱਸਦੇ ਹੋਏ ਮਹਾਤਮਾ ਜੀ ਉਸ ਵਿਅਕਤੀ ਨੂੰ ਬੋਲੇ ਕਿ ਲੋਕਾਂ ਦੀ ਮਦਦ ਕਰਨੀ ਸਿੱਖੋ। ਜਦੋਂ ਵੀ ਤੁਸੀਂ ਕਿਸੇ ਦੀ ਮਦਦ ਨਿਸ਼ਕਾਮ ਭਾਵ ਨਾਲ ਕਰਦੇ ਹੋ ਤਾਂ ਸਾਹਮਣੇ ਵਾਲਾ ਵਿਅਕਤੀ ਵੀ ਤੁਹਾਡੀ ਮਦਦ ਕਰਨ ਲਈ ਤਤਪਰ ਰਹੇਗਾ। ਜਦੋਂ ਵੀ ਤੁਸੀਂ ਮੁਸੀਬਤ ਵਿੱਚ ਹੋਵੋਗੇ ਉਹ ਤੁਹਾਡੀ ਮਦਦ ਨਿਸ਼ਚਿਤ ਤੌਰ ਤੇ ਕਰੇਗਾ, ਕਿਉਂਕਿ ਤੁਸੀਂ ਮਾੜੇ ਸਮੇਂ ਵੇਲੇ ਉਹਦਾ ਸਾਥ ਦਿੱਤਾ ਸੀ ਤੇ ਉਹ ਵੀ ਮਾੜੇ ਵੇਲੇ ਤੁਹਾਡਾ ਸਾਥ ਦੇਣ ਲਈ ਹਮੇਸ਼ਾ ਤਿਆਰ ਰਹੇਗਾ। ਇਸ ਲਈ ਨਿਸ਼ਕਾਮ ਭਾਵ ਨਾਲ ਲੋਕਾਂ ਦੀ ਮਦਦ ਕਰਨੀ ਸਿੱਖੋ, ਜਿਹਦੇ ਨਾਲ ਤੁਹਾਡੇ ਮਨ ਨੂੰ ਵੀ ਸ਼ਾਂਤੀ ਮਿਲਦੀ ਹੈ ਤੇ ਤੁਸੀਂ ਇੱਕ ਸਕੂਨ ਮਹਿਸੂਸ ਕਰਦੇ ਹੋ ਤੇ ਨਾਲ ਹੀ ਤੁਹਾਡੀ ਸੋਚਣ ਤੇ ਸਮਝਣ ਦੀ ਸਮਰੱਥਾ ਵੀ ਵਧਣ ਲੱਗਦੀ ਹੈ। ਅੱਠਵੀਂ ਤੇ ਆਖਰੀ ਗੱਲ ਦੱਸਦੇ ਹੋਏ ਮਹਾਤਮਾ ਜੀ ਨੇ ਕਿਹਾ ਕਿ ਇਨਸਾਨ ਨੂੰ ਸੁਣਨ ਦੀ ਆਦਤ ਪਾਉਣੀ ਚਾਹੀਦੀ ਹੈ। ਤੁਸੀਂ ਵੇਖਿਆ ਹੋਵੇਗਾ ਕਿ ਜਦੋਂ ਵੀ ਤੁਸੀਂ ਕੋਈ ਗੱਲ ਕਰ ਰਹੇ ਹੋਵੋਗੇ ਤਾਂ ਇਸ ਦਰਮਿਆਨ ਸਾਹਮਣੇ ਵਾਲਾ ਵਿਅਕਤੀ ਤੁਹਾਡੀ ਗੱਲ ਨੂੰ ਕੱਟ ਕੇ ਤੁਹਾਨੂੰ ਕੁਝ ਹੋਰ ਹੀ ਕਹਿਣ ਲੱਗ ਪੈਂਦਾ ਹੈ। ਤੇ ਕਈ ਲੋਕ ਤਾਂ ਅਜਿਹੇ ਵੀ ਹੁੰਦੇ ਨੇ ਜੋ ਆਪਣੀਆਂ ਗੱਲਾਂ ਨੂੰ ਆਪਣੇ ਤੱਕ ਹੀ ਰੱਖਦੇ ਨੇ, ਉਹ ਆਪਣੀਆਂ ਗੱਲਾਂ ਨੂੰ ਹੀ ਵਧਾ ਚੜ੍ਹਾ ਕੇ ਕਹਿੰਦੇ ਰਹਿੰਦੇ ਨੇ, ਉਹ ਹੋਰਾਂ ਦੀ ਸੁਣਨਾ ਵੀ ਨਹੀਂ ਚਾਹੁੰਦੇ। ਪਰ ਉਹ ਇਹ ਭੁੱਲ ਜਾਂਦੇ ਨੇ ਕਿ ਇੱਕ ਸਫਲ ਵਿਅਕਤੀ ਵੱਧ ਤੋਂ ਵੱਧ ਸੁਣਦਾ ਹੈ, ਸੋਚਦਾ ਹੈ, ਸਮਝਦਾ ਹੈ ਤੇ ਉਸ ਤੋਂ ਬਾਅਦ ਹੀ ਉਹ ਜਵਾਬ ਦਿੰਦਾ ਹੈ, ਕਿਉਂਕਿ ਇੱਜ਼ਤ ਉਹਨੂੰ ਹੀ ਵੱਧ ਮਿਲਦੀ ਹੈ ਜੋ ਪੂਰੀ ਤਰ੍ਹਾਂ ਸੁਣਨ ਤੋਂ ਬਾਅਦ ਕੁਝ ਕਹਿੰਦਾ ਹੈ। ਸੋ ਇੰਨਾ ਕਹਿ ਕੇ ਉਹ ਮਹਾਤਮਾ ਸ਼ਾਂਤ ਹੋ ਗਏ ਤੇ ਉਹ ਵਿਅਕਤੀ ਵੀ ਉਸ ਮਹਾਤਮਾ ਦਾ ਧੰਨਵਾਦ ਕਰਕੇ ਉੱਥੋਂ ਚਲਿਆ ਗਿਆ। ਸੋ ਦੋਸਤੋ, ਉਮੀਦ ਹੈ ਕਿ ਤੁਹਾਨੂੰ ਇਸ ਵੀਡੀਓ ਤੋਂ ਇੱਕ ਵਧੀਆ ਸਿੱਖਿਆ ਮਿਲੀ ਹੋਵੇਗੀ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਨਾਲ ਹੀ ਇਸ ਕਹਾਣੀ ਨੂੰ ਆਪਣੇ ਚਾਹਣ ਵਾਲਿਆਂ ਨਾਲ ਜ਼ਰੂਰ ਸ਼ੇਅਰ ਕਰੋ ਤਾਂ ਜੋ ਉਹਨਾਂ ਨੂੰ ਵੀ ਇਸ ਕਹਾਣੀ ਤੋਂ ਕੁਝ ਸਿੱਖਣ ਨੂੰ ਮਿਲ ਸਕੇ। ਸੋ ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ। ਸ਼ੁਕਰੀਆ।